ਸਾਡਾ ਨਾਮ ਸਰਵਨ ਸਿੰਘ ਹੈ ਜੀ।
ਕੀ ਮਸਲਾ ਹੈ?
ਸਾਡਾ ਨਾਮ ਬਾਬਾ ਸਰਵਨ ਸਿੰਘ ਪਿੰਡ ਠੱਠਾ ਜੀ, ਗ੍ਰੰਥੀ ਸਿੰਘ ਹੈ। ਅਸੀਂ ਬਾਬੇ ਤਰਲੋਕ ਸਿੰਘ ਦੇ ਪੜਾਅ ਤੇ ਵੀ ਸੇਵਾ ਮਿਲੀ ਚੁਗਾਵੇਂ, ਉੱਥੇ ਵੀ ਚਲ ਜਾਂਦੇ ਹੁੰਦੇ ਆ। ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਤੇ ਹਟਦੇ ਨਹੀਂ ਗੇ। ਸਾਹਮਣੇ ਸਮੈਕ ਵੇਚ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ। ਅਸੀਂ ਉਹ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਆ ਤੇ ਡੱਕੇ ਨਹੀਂ ਦਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨਹੀਂ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ। ਉਹ ਆਂਦਾ 14 ਪਰਚੇ ਆਂਦਾ ਮੇਰੇ ਤੇ ਹੋਏ ਆ। ਮੁੰਡਾ ਇੱਕ ਆਂਦਾ, ਕੀ ਨਾਂ ਉਹਦਾ, ਨਾਂ ਦਾ ਚੇਤਾ ਨਹੀਂ, ਆਂਦਾ 14 ਪਰਚੇ ਹੋਏ, ਤੁਸੀਂ ਹੋਰ ਪਰਚਾ ਹੋ ਜਾਊ, ਕੋਈ ਨਹੀਂ ਗੱਲ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ। ਭੱਜ ਗਿਆ ਉਹ ਪਰ ਇੱਕ ਹੋਰ ਹੀ ਨਿਹੰਗ ਸਿੰਘ ਦਾ ਨਿੱਕਾ ਜਿਹਾ ਵਿਚਾਰਾ, ਉਹ ਭੱਜ ਗਿਆ, ਉਹ ਕਿਸੇ ਦੇ ਘਰੇ ਵੜ ਗਿਆ, ਉਹ ਪਰੇ ਦੁਕਾਨ ਤੇ ਚਲ ਗਿਆ ਵਿਚਾਰਾ, ਉਹਦੀ ਜਾਨ ਬਚ ਗਈ, ਨਹੀਂ ਉਹਨੂੰ ਕੁੱਟ।
ਕਿੰਨੇ ਜਾਣੇ ਸੀ ਜਿੰਨਾ ਤੁਹਾਨੂੰ ਕੁੱਟਮਾਰ ਕੀਤੀ ਹੈ?
ਹੈਗੇ ਤੇ 10-15 ਜਾਣੇ ਸੀ, ਪਰ ਕੁੱਟਿਆ ਸਾਨੂੰ 6-7 ਜਣਿਆਂ ਨੇ ਹੀ ਆ। ਕੁੱਟਿਆ 6-7 ਜਣਿਆਂ ਨੇ ਅਸੀਂ।
ਸਮੈਕ ਵੇਚਣ ਵਾਲੇ ਸੀ ਕਿ ਪੀਣ ਵਾਲੇ ਵੀ?
ਸਮੈਕ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਕੁੱਟਿਆ। ਹਾਂ, ਪੀਣ ਵਾਲਿਆਂ ਨੇ ਵੀ ਕੁੱਟਿਆ ਤੇ ਵੇਚਣ ਵਾਲਿਆਂ ਨੇ ਵੀ।
ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮਤਲਬ?
ਉਹ ਆਂਦੇ ਅਸੀਂ ਨਹੀਂ ਡਰਦੇ, ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹ ਆਂਦੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲੇ, ਤੂੰ ਸਾਨੂੰ ਕਰ ਲੇਗਾ। ਉਹ ਆਂਦੇ 14 ਪਰਚੇ ਸਾਡੇ ਤੇ ਹੋਏ ਆ।
ਇਹ ਕਿਹੜੇ ਥਾਣੇ ਅੰਦਰ ਆਉਂਦਾ?
ਇਹ ਥਾਣਾ ਆਉਂਦਾ ਲੋਪੋਕੇ ਚੁਗਾਵਾਂ।
ਅੱਛਾ ਜੀ, ਸ਼ਰੇਆਮ ਵਿਕਦੀ ਹੈ ਇੱਥੇ?
ਸ਼ਰੇਆਮ ਵਿਕਦੀ ਆ, ਖੁਸਰਿਆਂ ਦੀ, ਖੁਸਰੇ ਗੜੀ ਦੇ ਵਿੱਚ ਹੀ ਬੜੀ ਵਿਕਦੀ ਹੈ ਸਮੈਕ ਇਹ।
ਕੋਈ ਇਹ ਜਿਹੜਾ ਨਸ਼ਿਆਂ ਵਿਰੁੱਧ ਚੱਲਣ ਦਿਆ ਅਭਿਆਨ, ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇੱਥੇ?
ਨਹੀਂ, ਕੋਈ ਕਾਰਵਾਈ ਕਿਹਨੇ ਕਰਨੀ ਹੈ ਜੀ? ਕਾਰਵਾਈ ਕੋਈ ਕਰਦਾ ਨਹੀਂ, ਨਾ ਕੋਈ ਆ ਜਿਹੜਾ ਸਰਪੰਚ ਮੈਂਬਰ ਆ। ਆਹ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ, ਇਹ ਸਰਪੰਚ ਸਾਹਿਬ ਜੀ ਆਹ ਕੰਮ ਕਰਨਾ, ਉਹਨਾਂ ਨਾ ਕਦੇ ਸਾਨੂੰ ਪੁੱਛਿਆ ਨਾ ਕੁਛ ਵੀ ਨਹੀਂ ਕੀਤਾ ਕਾਲੇ ਸਰਪੰਚ।
ਹੁਣ ਤੁਹਾਡੇ ਕਿੱਥੇ ਕਿੱਥੇ ਉਹਨਾਂ ਸੱਟਾਂ ਲਾਈਆਂ ਤੇ ਕੀ ਕੀ?
ਸੱਟਾਂ ਬਾਂਹ ਦੀ ਹੱਡੀ ਦੋ ਥਾਵਾਂ ਟੁੱਟ ਗਈ ਆ।
ਅੱਛਾ ਜੀ।
ਬੜਾ ਕੁੱਟਿਆ, ਬੜੀਆਂ ਰਾਠਾਂ ਮਾਰੀਆਂ ਲੋਹੇ ਦੀਆਂ, ਬਾਲੇ ਮਾਰੇ, ਬਾਲੇ ਟੁੱਟ ਗਏ ਵਿੱਚੋਂ। ਇਹ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ ਐਵੇਂ ਤੁਸੀਂ ਆਪ ਪਹਿਰਾ ਕਰਦੇ ਫਿਰਦੇ, ਸਮੈਕਾਂ ਤੇ ਬੜੀਆਂ ਚੱਲਣ ਦੀਆਂ, ਹੀਰੋਇਨਾਂ ਚੱਲਣ ਦੀਆਂ, ਤੁਸੀਂ ਕਹਿੰਦੇ ਅਸੀਂ ਛਡਾਉਣੀਆਂ, ਤੁਹਾਂ ਕਿੱਥੋਂ ਛਡਾਈਆਂ? ਆਹ ਵੇਖੋ, ਅਸੀਂ ਗਏ ਛਡਾਉਣ ਵਾਸਤੇ, ਸਾਡੇ ਬਾਂਹ ਤੋੜੀ ਦੋਵਾਂ ਥਾਵਾਂ ਤੋਂ, ਬੜਾ ਕੁਛ ਹੋਇਆ। ਭਗਵੰਤ ਮਾਨ ਨੇ ਕੀ ਕਰ ਲੈਣਾ ਵਿਚਾਰੇ ਨੇ? ਭਗਵੰਤ ਮਾਨ ਕੋਲ ਨਹੀਂ ਕੁਛ ਵੀ ਹੋਣਾ, ਨਹੀਂ ਹੋਣਾ, ਅਸੀਂ ਵਾਅਦੇ ਨਾਲ ਕਹਿੰਦੇ ਹਾਂ ਭਗਵੰਤ ਮਾਨ ਕੋਲ ਕੁਛ ਵੀ ਨਹੀਂ ਹੋਣਾ। ਇਹ ਰਲੇ ਵੱਡੇ ਵੱਡੇ ਅਫਸਰਾਂ ਰਲੇ ਭਗਵੰਤ ਮਾਨ। ਭਗਵੰਤ ਮਾਨ ਨੇ ਵਿਚਾਰੇ ਨੇ ਕੀ ਸਮੈਕ ਕਿਸੇ ਦੀ ਛਡਾ ਦੇਣੀ ਹੈ? ਉਹਦੇ ਕੋਲ ਨਹੀਂ ਛਡਾਈ ਜਾਣੀ ਸਮੈਕ।
ਜਿੱਦਾਂ ਤੁਸੀਂ ਉਹ
ਇਹ ਨਿਹੰਗ ਸਿੰਘ ਸਮੈਕ ਛਡਾਉਣਗੇ, ਗਾਟੇ ਲਾਏ ਨਾ ਨਿਹੰਗਾਂ ਸਿੰਘਾਂ ਨੇ ਲਾਉਣੇ ਆ। ਇਹਨਾਂ ਪੁਲਿਸ ਵਾਲਿਆਂ ਨੇ ਗਾਟੇ ਲਾਉਣੇ ਆ ਸਮੈਕ ਵੇਚਣ ਵਾਲਿਆਂ ਦੇ, ਨਾ ਇਹ ਸਰਕਾਰ ਨੇ ਗਾਟੇ ਲਾਉਣੇ, ਲਾਉਣੇ ਨਿਹੰਗਾਂ ਸਿੰਘਾਂ ਨੇ ਲਾਉਣੇ ਗਾਟੇ।
ਸਰਕਾਰ ਕੋ ਗਾਟੇ ਲੱਥਣੇ, ਇਹ ਭਗਵੰਤ ਮਾਨ ਕੋ ਵੀ ਗਾਟੇ ਲੱਥਣੇ। ਇਹ ਧੌਣਾਂ ਲਾਹੁਣੀਆਂ ਨਿਹੰਗਾਂ ਸਿੰਘਾਂ ਨੇ ਸਮੈਕ ਵੇਚਣ ਵਾਲਿਆਂ ਦੀਆਂ, ਸਮੈਕ ਪੀਣ ਵਾਲਿਆਂ ਧੀਆਂ ਭੈਣਾਂ ਰੰਡੀਆਂ ਹੁੰਦੀਆਂ, ਬੜਾ ਮੰਦਾ ਹਾਲ ਹੁੰਦਿਆ।
ਜਦੋਂ ਤੁਸੀਂ ਗਏ ਹੋ ਉੱਥੇ?
ਹਾਂਜੀ।
ਤੇ ਉੱਥੇ ਕਿੰਨੇ ਬੰਦਿਆਂ ਤੁਹਾਡਾ ਵਿਰੋਧ?
ਜ਼ਿਆਦੇ, ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਕ ਛੁਡਾ ਦੇਗਾ, ਪੁਲਿਸ ਨਹੀਂ ਛੁਡਾ ਸਕੀ, ਸਰਪੰਚ ਨਹੀਂ ਛੁਡਾ ਸਕੇ, ਤੂੰ ਸਮੈਕ ਕਿੱਦਾਂ ਛੁਡਾ ਸਕੇਗਾ?
ਕੀ ਪੁਲਿਸ ਤੋਂ ਇਹ ਤੁਹਾਨੂੰ ਕੀ ਜਾਪਦਾ ਹੈ ਕਿ ਪੁਲਿਸ
ਪੁਲਿਸ ਨੇ ਸਾਨੂੰ ਜਾਪਦਾ ਵੀ ਨਹੀਂ, ਇਹ ਨਹੀਂ ਛੁਡਾ ਸਕਦੀ ਸਮੈਕ, ਭਗਵੰਤ ਮਾਨ ਵੀ ਨਹੀਂ ਛੁਡਾ ਸਕਦਾ ਸਮੈਕ, ਨਹੀਂ ਛੁਡਾ ਸਕਦਾ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ, ਧੀਆਂ ਭੈਣਾਂ ਬਚਾਓ ਲੋਕਾਂ ਦੀਆਂ, ਧੀਆਂ ਭੈਣਾਂ ਬਚਾਓ, ਪੁੱਤਰ ਲੋਕਾਂ ਦੇ ਬਚਾਓ, ਬੜਾ ਮੰਦਾ ਹਾਲ ਹੋਣ ਡਿਆ ਜੀ। ਅਸੀਂ ਇਹੋ ਚਾਹੁੰਦੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ। ਅਸੀਂ ਕਹਿੰਦੇ ਸ਼ਰਾਬ ਦੀ ਵਾਹੀ ਨਾ ਦੱਬ ਨਾ ਕਾਈ। ਮੈਂ ਚਾਹੁੰਦੇ ਵੀ ਸਮੈਕ ਨਾ ਪੀਣ, ਸਮੈਕ ਪੀ ਪੀ ਕੇ ਬੱਚਿਆਂ ਦਾ ਬੜਾ ਮੰਦਾ ਹਾਲ ਹੋਣ ਡਿਆ। ਮਾਵਾਂ ਰੋਂਦੀਆਂ, ਪਿਓ ਰੋਂਦੇ ਸਮੈਕ ਪੀਣ ਵਾਲਿਆਂ ਦੇ। ਇਹ ਸਮੈਕ ਜਿਹੜੇ ਵੇਚਦੇ ਆ ਨਾ, ਇਹ ਬੜਾ ਬੜਾ ਕਰਦੇ ਆ।
ਅੱਜ ਕਿੰਨੇ ਵਜੇ ਦੀ ਗੱਲ ਹੈ ਤੇ ਕਿੱਥੇ?
ਅੱਜ ਅੱਜ 7 ਵਜੇ।
ਕਿੱਥੇ ਹੀ?
ਅਜਨਾਲਾ ਰੋਡ ਪਿੰਡ ਵਾਲਾ ਗੁਰਦੁਆਰਾ ਨਹੀਂ ਜਿਹੜਾ, ਉੱਥੇ ਗਏ ਆ।
ਹਾਂਜੀ।
ਚੁਗਾਵੇਂ।
ਤੇ ਅੱਛਾ ਜੀ।
ਚੁਗਾਵੇਂ ਗਏ ਆ। ਅਸੀਂ ਉੱਥੇ ਸੇਵਾ ਕਰਦੇ ਹੁੰਦੇ ਆ ਪਹਿਲਾਂ, ਬਾਬਾ ਤਰਲੋਕ ਸਿੰਘ ਦਾ ਬੜਾ ਚੁਗਾਵੇਂ।
ਠੀਕ ਹੈ।
ਥੱਲੇ ਪਿੰਡ ਆ ਉੱਥੇ ਗੁਰਦੁਆਰਾ।
ਅੱਛਾ ਜੀ।
ਇਹ ਬੜੀ ਵਾਰ, ਬੜੀ ਵਾਰ ਆਖਿਆ ਵੀ ਤੇ ਸਮੈਕ ਨਾ ਪੀਆ ਕਰ, ਸ਼ਰਾਬ ਨਾ, ਇਹ ਬੀੜੀਆਂ ਪੀਣੋਂ ਨਹੀਂ ਹਟਦੇ ਗੁਰਦੁਆਰੇ।
ਇਹ ਗੁਰਦੁਆਰਾ ਸਾਹਿਬ ਪੈਂਦੇ?
ਗੁਰਦੁਆਰੇ ਲਾਗੇ ਪੀਂਦੇ ਬੀੜੀਆਂ।
ਅੱਛਾ ਜੀ।
ਇਹ ਹਟਦੇ ਨਹੀਂ। ਸਾਡੇ ਇਲਾਕੇ ਦੇ ਵਿੱਚ ਹੀ ਬੜੇ ਬਾਲੇ ਮਾਰੇ, ਰਾਡਾਂ ਮਾਰੇ ਲੋਹੇ ਦੀਆਂ।
ਇਹ ਬਾਂਹ ਜੀ?
ਬਾਂਹ ਦੀ ਹੱਡੀ ਟੁੱਟ ਗਈ ਹੈ।
ਨਹੀਂ, ਤੁਸੀਂ ਇਹ ਜਿਨ੍ਹਾਂ ਨੂੰ ਡੱਕਿਆ, ਤੁਹਾਨੂੰ ਪਛਾਣ ਹੈ ਵੀ ਉਹ ਕਿਹੜੇ ਬੰਦੇ ਸੀ?
ਹਾਂ, ਪਛਾਣ, ਘਰ ਦਾ ਹੀ ਪਤਾ ਉਹਨਾਂ ਦਾ।
ਕੀ ਕੀ ਨਾਂ ਹੈ ਉਹਨਾਂ ਦਾ?
ਨਾਵਾਂ ਦਾ ਨਹੀਂ ਪਤਾ। ਪੁਲਿਸ ਆਈ, ਪੁਲਿਸ ਨੇ ਘਲਾਈ, ਪੁਲਿਸ ਲੈ ਕੇ ਆਈ ਤੇ ਸਾਨੂੰ।
ਨਸ਼ਿਆਂ ਦੇ ਵਪਾਰੀਆਂ ਨੇ ਤੇ ਜਾਂ ਨਸ਼ਾ ਕਰਨ ਵਾਲਿਆਂ ਨੇ ਇੱਕ ਨਿਹੰਗ ਸਿੰਘ ਦੀ ਕੁੱਟਮਾਰ ਕੀਤੀ ਹੈ ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਾਡੇ ਇੱਥੇ ਮੌਜੂਦਾ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ। ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ we are standing here in Civil Hospital. ਅਸੀਂ ਬਾਬਾ ਜੀ ਦੇ ਨਾਲ ਖੜ੍ਹੇ ਹਾਂ ਔਰ ਜਿਸ ਇਨਸਾਨ ਨੇ, ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ, ਉਹਨਾਂ ਤੇ ਐਫਆਈਆਰ ਲਾਂਚ ਕੀਤੀ ਜਾਊਗੀ। ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ, ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜਿਹੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ।
ਇਹਦੇ ਵਿੱਚ ਵੇਖ ਕੇ ਆਪਾਂ ਨੂੰ ਲੱਗਦਾ ਨਹੀਂ, ਡਰ ਨਹੀਂ ਆਉਂਦਾ ਕਿ ਜਿਵੇਂ ਇਹਦੇ ਬਾਬਾ ਜੀ ਤੇ ਹਮਲਾ ਹੋ ਗਿਆ, ਜਿਵੇਂ ਤੁਹਾਡੇ ਵਰਗੇ, ਮੇਰੇ ਵਰਗੇ ਵਾਰਸ ਆਉਣਗੇ, ਉਹਨਾਂ ਦੇ ਨਾਲ ਵੀ ਇਹੋ ਹਾਲ ਹੋਊਗਾ? ਤੁਸੀਂ
ਵੇਖੋ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਡਰਨਾ ਡੁਰਨਾ ਕੁਛ ਨਹੀਂ ਹੁੰਦਾ। ਅਕਾਲ ਪੁਰਖ ਨੇ ਜਿੰਨੀ ਲਿਖੀ ਉਹਨੀ ਭੁਗਤ ਕੇ ਜਾਣੀ ਚਾਹੀਦੀ ਹੈ। ਮੈਂ ਇੱਕ ਜੇ ਕੁੜੀ ਹੋ ਕੇ ਇੱਥੇ ਖੜੀ ਹਾਂ ਨਾ, ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ, ਠੀਕ ਹੈ? ਔਰ ਜਿੰਨੀ ਲਿਖੀ ਹੁੰਦੀ ਉਨੀ ਭੋਗ ਕੇ ਜਾਂਦੀ ਹੈ। ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ। Thank you ਜੀ।
ਬਾਬਾ ਜੀ
ਸਾਹਿਬ ਜੀ, ਮੇਰੀ ਗੱਲ ਸੁਣੋ, ਬਾਬਾ ਜੀ ਨੂੰ ਕੋਈ ਪਤਾ ਨਹੀਂ, ਡਾਕਟਰ ਸਾਹਿਬ ਦਾ ਉਹਨਾਂ ਨੂੰ ਅਸ਼ਵਨੀ ਨੂੰ ਚੱਕੋ, ਉਹ ਸਾਰੇ ਨਾਲ ਦੇ ਲੋਕ ਕੀਤੀ ਮੈਡਮ ਉਹਨਾਂ ਨੂੰ ਤੁਹਾਨੂੰ ਫੋਨ ਕਰਵਾਇਆ ਜੀ।
ਆਪੇ ਨਾਮ ਦੱਸਿਓ।
ਇਹਦੇ ਸਾਹਮਣੇ ਉਹ ਗੁਰਦੁਆਰੇ ਨਾਲ ਲਾਗੇ ਆਰਾ ਸਾਹਮਣੇ ਆਰਾ
ਅਜਨਾਲੇ ਰੋਡ ਤੇ ਹੀ ਉਹ।
ਚਲੋ ਕੋਈ ਨਹੀਂ, ਤੁਸੀਂ ਕਰੋ ਫੋਨ।
ਤੇ ਜਿਹੜਾ ਗੁਰਦੁਆਰਾ।